ਫਗਵਾੜਾ ਦੇ CRPਕਲੋਨੀ ਅਰਬਨ ਸਟੇਟ ਦੇ ਕੌਂਸਲਰ ਪਰਵੀਨ ਠਾਕੁਰ ਦੀ ਅਗਵਾਈ ਵਿੱਚ ਮਹੱਲੇ ਵਿੱਚੋਂ ਕੂੜੇ ਦਾ ਲੱਗਾ ਹੋਇਆ ਡੰਪ ਹਟਾਇਆ ਗਿਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਮਧੂ ਵਰਮਾ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਇੱਥੇ ਡੰਪ ਤੇ ਖੜੇ ਆ?
ਸਰ, ਇਦਾਂ ਕਿ ਇੱਥੇ ਦਾ ਕੂੜਾ ਬਹੁਤ ਜ਼ਿਆਦਾ ਇਕੱਠਾ ਹੋ ਰਿਹਾ ਸੀ। ਇੱਕ ਤਾਂ ਗਰਮੀ ਕਰਕੇ ਬਦਬੂ, ਬਾਰਿਸ਼ ਆ ਰਹੀ ਹੈ ਤਾਂ ਬਦਬੂ, ਇੱਕ ਲੁੱਟ ਖੋਹ ਬਹੁਤ ਹੁੰਦੀ ਸੀਗੀ। ਸ਼ਹਿਰਾਂ ਤੋਂ ਕੀ ਮਾਡਲ ਟਾਊਨ ਤੱਕ ਤੋਂ ਇੱਥੇ ਕੂੜਾ ਸੁੱਟਣ ਟਰੱਕ ਭਰ ਭਰ ਕੇ ਆਉਂਦੇ ਸੀਗੇ। ਅਸੀਂ ਇੱਥੇ ਖੁਦ ਲੜ ਲੜ ਕੇ ਲੋਕਾਂ ਨਾਲ ਟਰੱਕ ਨੂੰ ਵਾਪਸ ਭੇਜਦੇ ਹੁੰਦੇ ਸੀਗੇ ਤੇ ਲੋਕੀ ਮੰਨਦੇ ਨਹੀਂ ਸੀ, ਰਾਤ ਨੂੰ ਆ ਕੇ ਕੂੜਾ ਸੁੱਟ ਕੇ ਚਲੇ ਜਾਂਦੇ ਹੁੰਦੇ ਸੀ। ਬਹੁਤ ਪਰੇਸ਼ਾਨ ਸੀ ਸਰ, ਪਰ ਹੁਣ ਪ੍ਰਵੀਨ ਠਾਕੁਰ ਜੀ ਦਾ ਬਹੁਤ ਧੰਨਵਾਦ ਹੈ ਜਿਹੜੇ ਇਹਨਾਂ ਨੇ ਸਾਡੀ ਗੱਲ ਸੁਣੀ ਹੈ। ਸਾਰੇ ਮਹੱਲੇ ਵਾਸੀਆਂ ਨੂੰ ਬਹੁਤ ਹੁਣ ਉਹਨਾਂ ਤੇ ਮਾਣ ਹੈ ਵੀ ਇੱਥੋਂ ਸਾਰਾ ਕੂੜਾ ਚੱਕ ਰਹੇ ਹੈ।
ਤੇ ਇੱਥੇ ਕੂੜੇ ਦਾ ਡੰਪ ਚੱਕ ਹੋ ਜੂ ਸਦਾ ਲਈ?
ਹਾਂਜੀ ਸਰ, ਹਾਂਜੀ ਹਾਂਜੀ, ਚੱਕ ਹੋ ਜਾਣਾ ਸਰ।
ਤੇ ਕੋਈ ਅਧਿਕਾਰੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਨਹੀਂ ਨਹੀਂ ਸਰ, ਬਸ MC ਸਾਹਿਬ ਨਾਲ ਹੀ ਹੋਈ ਹੈ। ਉਹਨਾਂ ਨੇ ਕਿਹਾ ਵਾ ਵੀ ਇੱਥੋਂ ਚੱਕ ਹੋ ਜਾਏਗਾ, ਇੱਥੋਂ ਬਹੁਤ ਵਧੀਆ ਚੀਜ਼ ਬਣਾਵਾਂਗੇ ਬੱਚਿਆਂ ਦੇ ਖੇਡਣ ਵਾਸਤੇ, ਬੈਠਣ ਉੱਠਣ ਵਾਸਤੇ।
ਤੇ ਪਿਛਲੇ ਸਾਲ ਮੈਂ ਪਿਛਲੇ ਟਾਈਮ ਤੇ ਥੋੜੇ ਦਿਨਾਂ ਦੇ ਵਿੱਚ ਮੰਤਰੀ ਸਾਹਿਬ ਆਏ ਸੀਗੇ, ਕੀ ਉਹਨਾਂ ਨੇ ਤੁਹਾਨੂੰ ਇੱਥੇ ਭਰੋਸਾ ਦਵਾਇਆ ਸੀਗਾ?
ਭਰੋਸਾ ਸਰ ਸਫਾਈ ਦਾ ਹੀ ਕਰਵਾਇਆ ਸੀ। ਤੁਹਾਡੀ ਅਰਬਨ ਸਟੇਟ ਦਾ ਪੂਰਾ ਸੁਧਾਰ ਕੀਤਾ ਜਾਵੇਗਾ, ਪਾਰਕਾਂ ਦੀ ਸਾਰਾ ਮਤਲਬ ਜੋ ਵੀ ਹੋਣ ਵਾਲੇ ਕੰਮ ਸਾਰੇ ਕਰਵਾਏ ਜਾਣਗੇ।
ਮੇਰਾ ਪ੍ਰਵੀਨ ਠਾਕੁਰ ਜੀ, 27 ਨੰਬਰ ਵਾਰਡ ਤੋਂ।
ਹਾਂਜੀ, ਕੀ ਹਾਂ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਇਹ ਸਰ, ਇੱਥੇ ਕੂੜੇ ਦਾ ਡੰਪ ਕਈ ਸਾਲਾਂ ਤੋਂ ਸੀਗਾ, ਜਿਹੜਾ ਕਿ ਸਾਰੇ ਮੁਹੱਲਾ ਨਿਵਾਸੀਆਂ ਦੀ ਸਾਨੂੰ ਕੰਪਲੇਂਟ ਸੀਗੀ, ਕਈ ਦਿਨਾਂ ਤੋਂ ਆ ਰਹੀ ਸੀਗੀ ਤੇ ਬਹੁਤ ਜ਼ਿਆਦਾ ਸੜਕ ਤੱਕ ਮਤਲਬ ਇਹ ਹੋ ਗਿਆ ਸੀਗਾ। ਤੇ ਅੱਜ ਅਸੀਂ ਕਾਰਪੋਰੇਸ਼ਨ ਨੂੰ ਕਹਿ ਕੇ ਮਤਲਬ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਨੇ ਸਾਰੀ ਇੱਧਰ ਸਫਾਈ ਦਾ ਮੁਹਿੰਮ ਚਲਾਈ ਆ। ਇਸ ਕਰਕੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਅਸੀਂ ਕਾਰਪੋਰੇਸ਼ਨ ਦਾ ਤੇ ਆਪਣਾ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਇੱਥੇ ਸਫਾਈ ਕਰਵਾਉਂਦੇ ਪਏ ਆ।
ਤੇ ਡੰਪ ਵਗੈਰਾ ਚੱਕਿਆ ਹੋਇਆ ਇੱਥੋਂ?
ਹਾਂਜੀ ਹਾਂਜੀ, ਚੱਕਦੇ ਪਏ ਆ।
ਚੱਕ ਹੋ ਜੂਗਾ ਇੱਥੋਂ?
ਹਾਂਜੀ ਹਾਂਜੀ, ਸਾਰੇ ਅਸੀਂ ਹਾਂਜੀ, ਸਾਰਿਆਂ ਨੂੰ ਮੈਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਇੱਥੇ ਜਿਹੜਾ ਵੀ ਬੰਦਾ ਮਤਲਬ ਕੂੜਾ ਸਿੱਟਦਾ, ਜੇ ਅਗਰ ਰੇੜੇ ਵਾਲਾ ਜਾਂ ਛੋਟੇ ਹਾਥੀ ਚਾਹੇ ਜੋ ਵੀ ਆ, ਮਤਲਬ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ, ਉਹਨੂੰ ਫਾਈਨ ਲਗਾਇਆ ਜਾਵੇਗਾ।
ਪੱਕੇ ਤੌਰ ਤੇ ਚੱਕੋ? ਤੇ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਹੈ ਵੀ ਇੱਥੇ ਜਲਦੀ ਤੋਂ ਜਲਦੀ ਸਫਾਈ ਕੀਤੀ ਜਾਵੇ ਤੇ ਸਾਨੂੰ ਇੱਥੇ ਚਾਹੇ ਪਾਰਕ ਚਾਹੇ ਜੋ ਵੀ ਹੈ, ਮਤਲਬ ਇੱਥੇ ਬੱਚਿਆਂ ਲਈ ਕੋਈ ਵੀ ਚੀਜ਼ ਮਤਲਬ ਬਣਾਈ ਜਾਵੇ ਤਾਂ ਕਿ ਇੱਥੇ ਸਾਫ਼ ਸੁਥਰਾ ਰਹੇ।
ਨਾ ਜੀ ਆਪਣਾ?
ਮੇਰਾ ਨਾਂ ਕੇ ਕੇ ਦਾਦਰ ਹੈ।
ਹਾਂਜੀ, ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਇੱਥੇ ਮਤਲਬ ਕਿ ਕੂੜੇ ਦੇ ਡੰਪ ਤੇ ਖੜੇ ਆ?
ਕੇ ਕੇ ਦਾਦਰ। ਭਾਜੀ, ਇੱਥੇ ਬਹੁਤ ਸਾਲਾਂ ਤੋਂ ਆ ਕੂੜਾ ਪਿਆ ਸੀਗਾ। ਇੱਥੇ ਪਤਾ ਨਹੀਂ ਕਿੱਥੋਂ ਕਿੱਥੋਂ ਸ਼ਹਿਰਾਂ ਚੋਂ ਆ ਕੇ, ਪਿੰਡਾਂ ਚੋਂ ਆ ਕੇ ਇੱਥੇ ਰਾਤ ਨੂੰ ਕੂੜਾ ਸੁੱਟ ਜਾਂਦੇ ਸੀਗੇ। ਤੇ ਇਹ ਜਦੋਂ ਨਾ ਆਹ ਰਸਤਾ ਹੈ ਜਿਹੜਾ, ਇੱਥੇ ਲੁੱਟਾਂ ਖੋਹਾਂ ਵੀ ਬਹੁਤ ਹੁੰਦੀਆਂ ਸੀਗੀਆਂ। ਕਦੀ ਕਿਸੇ ਦਾ ਫੋਨ ਖੋਹ ਲਿਆ, ਕਦੀ ਕਿਸੇ ਦੀਆਂ ਵਾਲੀਆਂ ਖੋਹ ਲਈਆਂ। ਤੇ ਫਿਰ ਹੁਣ ਸਾਡੇ ਨਵੇਂ MC Parveen madam ਜੀ ਬਣੇ ਆ ਤੇ ਅਸੀਂ ਇਹਨਾਂ ਕੋਲ ਬੇਨਤੀ ਕੀਤੀ ਆ, ਇਹ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਇੱਥੋਂ ਡੰਪ ਵੀ ਚੁਕਾਇਆ ਜਾਊਗਾ ਤੇ ਜਾਂ ਬੱਚਿਆਂ ਲਈ ਇੱਥੇ ਖੇਡਣ ਨੂੰ ਕੋਈ ਬਣਾਇਆ ਜਾਊਗਾ ਜਾਂ ਪਾਰਕਿੰਗ ਬਣਾਈ ਜਾਊਗੀ, ਵੀ ਬਾਕੀ ਜਿਹੜੇ ਇੱਥੇ ਡੰਪ ਆ ਤੇ ਇੱਥੇ ਨਹੀਂ ਰਹੂਗਾ।
ਪਿਛਲੇ ਦਿਨਾਂ ਦੇ ਵਿੱਚ ਮੰਤਰੀ ਸਾਹਿਬ ਇੱਥੇ ਆਏ ਸੀਗੇ, ਦੌਰਾ ਕਰਕੇ ਗਏ ਸੀਗੇ, ਕੀ ਉਹਨਾਂ ਨੇ ਤੁਹਾਨੂੰ ਇੱਥੇ ਭਰੋਸਾ ਦਵਾਇਆ ਸੀ?
ਹਾਂਜੀ, ਉਹਨਾਂ ਨੇ ਵੀ ਬਹੁਤ ਸਾਨੂੰ ਭਰੋਸਾ ਦਵਾਇਆ ਸੀ ਵੀ ਜਿੰਨੇ ਵੀ ਸ਼ਹਿਰ ਦੀ ਗੰਦਗੀ, ਜਿੰਨੇ ਤੁਹਾਡੇ ਪਹਿਲਾਂ ਮਤਲਬ ਕਿ ਨਹੀਂ ਵੀ ਕੰਮ ਹੋਏ, ਉਹ ਤੁਹਾਡੇ ਕੰਮ ਕਰਾਵਾਂਗੇ। ਸਾਫ ਸਫਾਈ, ਜੋ ਵੀ ਕੰਮ ਪਾਰਕਾਂ ਦੀ ਕਰਾਉਣ ਵਾਲੇ ਆ, ਆਹ ਕੂੜੇ ਦਾ ਕਰਾਉਣ ਵਾਲਾ ਆ, ਸਾਰੇ ਉਹਨਾਂ ਨੇ ਵਿਸ਼ਵਾਸ ਦਵਾਇਆ ਸੀਗਾ ਵੀ ਜਿੰਨੇ ਵੀ ਕੰਮ ਹੋਣ ਵਾਲੇ ਸਾਰੇ ਕਰਵਾਵਾਂਗੇ।
ਹਾਂਜੀ ਸਰ, ਇੱਕ ਅਰਬਨ ਸਟੇਟ ਦੇ ਵਿੱਚ ਡੰਪ ਆ, ਉਹਦੇ ਮਤਲਬ ਕਿ ਬਾਹਰ ਤੁਸੀਂ ਖੜ੍ਹੇ ਆ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਜੀ ਇਹ ਪਿਛਲੇ ਲੰਬੇ ਸਮੇਂ ਤੋਂ 9-10 ਸਾਲਾਂ ਤੋਂ ਇਹ ਮਾਮਲਾ ਸੀਗਾ। ਮੁਹੱਲਾ ਵਾਸੀਆਂ ਦੀ ਕੰਪਲੇਂਟ ਆ ਰਹੀ ਸੀ ਵਾਰਡ ਨੰਬਰ 26 ਤੇ 27। ਮੁਹੱਲਾ ਵਾਸੀਆਂ ਨੇ ਕੰਪਲੇਂਟ ਸਾਨੂੰ ਦਿੱਤੀ ਤੇ ਅਸੀਂ ਪਹੁੰਚ ਕੀਤੀ ਕਮਿਸ਼ਨਰ ਮੈਡਮ ਤੋਂ। ਕਮਿਸ਼ਨਰ ਮੈਡਮ ਨੇ ਪਹਿਲਾਂ ਵੀ ਥੋੜ੍ਹਾ ਥੋੜ੍ਹਾ ਡੰਪ ਚੁਕਾਉਂਦੇ ਸੀਗੇ, ਪਰ ਮੁਹੱਲਾ ਵਾਸੀਆਂ ਵੱਲੋਂ ਇਹ ਕੂੜਾ ਜਿਹੜਾ ਸਟਾ ਦਿੱਤਾ ਜਾਂਦਾ ਸੀਗਾ ਤੇ ਅਰਬਨ ਸਟੇਟ ਵਾਲੇ ਬੜੇ ਦੁਖੀ ਸੀਗੇ। ਤੇ ਕਮਿਸ਼ਨਰ ਮੈਡਮ ਨੇ ਮੀਟਿੰਗ ਬਿਠਾਈ, ਸਾਡੇ ਬੈਠੇ ਸੇਵਕ ਰਾਮ ਜੀ ਨਾਲ ਖੜ੍ਹੇ ਆ ਤੇ ਇਹਨਾਂ ਨੇ ਵੀ ਵਿੱਚ ਮੀਟਿੰਗ ਦੇ ਬੈਠੇ ਤੇ ਇਹਨਾਂ ਨੇ ਪਹਿਲ ਦੇ ਆਧਾਰ 'ਤੇ ਜਿਹੜਾ ਸਾਡਾ ਇਹ ਜਿਹੜੀ ਰਿਕੁਐਸਟ ਆ ਕਬੂਲ ਕੀਤੀ ਆ। ਤੇ ਇਹਨਾਂ ਨੇ ਲਗਾਤਾਰ ਹੁਣ ਸਵੇਰ ਦੇ 7 ਵਜੇ ਦੇ ਆਪ ਖੜ੍ਹੇ ਹੋਏ ਆ ਸੇਵਕ ਰਾਮ ਜੀ। ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ, ਕਮਿਸ਼ਨਰ ਮੈਡਮ ਦਾ ਵੀ, ਕਿ ਇਹਨਾਂ ਨੇ ਸਫਾਈ ਕਰਮਚਾਰੀ ਸਾਡੇ ਜੋਗਾ ਰਾਮ ਜੀ ਖੜ੍ਹੇ ਆ, ਇਹਨਾਂ ਨੇ ਲਗਾਤਾਰ 6:45 ਵਜੇ ਦੇ ਖੜ੍ਹੇ ਹੋਏ ਆ ਭੁੱਖੇ ਪਿਆਸੇ। ਤੇ ਮੈਂ ਹੁਣ ਇਹਨਾਂ ਨੂੰ ਪਾਣੀ, ਮੈਂ ਕਿਹਾ ਪਾਣੀ ਤਾਂ ਪੀ ਲਓ, ਕਹਿੰਦੇ ਕੋਈ ਨਹੀਂ ਸਰ, ਪਹਿਲਾਂ ਕੰਮ ਕਰ ਲਈਏ। ਤੇ ਇਹ ਜਿਹੜਾ ਮਾਮਲਾ ਬੜਾ ਲੰਬਾ ਸੀਗਾ ਤੇ ਇਹ ਅੱਜ ਘੱਟੋ ਘੱਟ ਨਹੀਂ ਮੇਰਾ ਖਿਆਲ 7-8 ਡੰਪ ਜਿਹੜੇ ਆ ਇੱਥੋਂ ਲਗਾਤਾਰ ਚੁਕਾਏ ਆ ਅਸੀਂ ਜਿਹੜੇ ਟਿੱਪਰ। ਤੇ ਇਹਨਾਂ ਨਾਲ ਜਿਹੜਾ ਤਾਲਮੇਲ ਰੱਖ ਕੇ ਅਸੀਂ ਲਗਾਤਾਰ ਇਹ ਕਾਰਵਾਈ ਕਰ ਰਹੇ ਹਾਂ। ਤੇ ਹੁਣ ਤੁਹਾਡੇ ਚੈਨਲ ਰਾਹੀਂ ਇਹ ਵੀ ਮੈਂ ਦੱਸਣਾ ਚਾਹੁੰਦਾ ਮੁਹੱਲਾ ਵਾਸੀਆਂ ਨੂੰ ਵੀ, ਅਰਬਨ ਸਟੇਟ ਵਾਲਿਆਂ ਨੂੰ ਵੀ, ਕਿ ਇਹ ਜਿਹੜਾ ਕੂੜਾ ਆ ਇੱਥੇ ਪਲੀਜ਼ ਨਾ ਸਿੱਟਿਆ ਜਾਵੇ। ਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹ ਜਿਹੜੇ ਡੰਪ ਬਣਾਏ ਹੋਏ ਸਰਕਾਰ ਵੱਲੋਂ ਇਸ਼ੂ ਕੀਤੇ ਆ ਬਾੜ, ਜਿਹੜੇ ਬਾੜ ਦੇ ਬਾਹਰ ਆ, ਉੱਥੇ ਡੰਪ ਦੇ ਕੂੜਾ ਸਿੱਟਿਆ ਜਾਵੇ। ਤੇ ਇਹ ਮਾਮਲਾ ਜਿਹੜਾ ਬਹੁਤ ਮਤਲਬ ਕਿ ਸੈਂਸੀਟਿਵ ਸੀਗਾ, ਇਸ ਕਰਕੇ ਇਹਨਾਂ ਨੇ
ਜਿੱਦਾਂ ਹੁਣ ਕੂੜੇ ਦਾ ਡੰਪ ਇੱਥੋਂ ਚੱਕ ਹੋ ਗਿਆ, ਮੰਨ ਲਓ ਵੀ ਚੱਕ ਹੋ ਜੂਗਾ, ਤੇ ਗਾਂਹ ਕੋਈ ਪ੍ਰਪੋਜ਼ਲ?
ਪ੍ਰਪੋਜ਼ਲ ਜੀ ਦੇਖੋ, ਕਮਿਸ਼ਨਰ ਮੈਡਮ ਨਾਲ ਸਲਾਹ ਕਰਾਂਗੇ, ਮੀਟਿੰਗ ਕਰਾਂਗੇ। ਤੇ ਮੇਰੇ ਹਿਸਾਬ ਨਾਲ ਉਹ ਕਹਿ ਰਹੇ ਸੀ ਕਿ ਇੱਥੇ ਠਾਕੁਰ ਜੀ ਅਸੀਂ ਪਾਰਕ ਬਣਾਉਂਦੇ ਹਾਂ ਤੇ ਗੇਟ ਲਵਾਉਣ ਦੀ ਕੋਸ਼ਿਸ਼ ਕਰਦੇ, ਜੇ ਗੇਟ ਲੱਗ ਗਏ ਤਾਂ ਸਵੇ ਮੁਹੱਲਾ ਵਾਸੀਆਂ ਨੂੰ ਵੀ ਤੇ ਵਾਰਡ ਵਾਸੀਆਂ ਨੂੰ ਬਹੁਤ ਸਹੂਲਤ ਹੋ ਜਾਊਗੀ।
ਮੈਂ ਸੇਵਕ ਰਾਮ, ਸੈਨੇਟਰੀ ਇੰਸਪੈਕਟਰ, ਨਗਰ ਨਿਗਮ ਫਗਵਾੜਾ। ਅੱਜ ਜੋ ਆਪ ਜੀ ਵੇਖ ਰਹੇ ਹੋ ਕਿ ਮਾਣਯੋਗ ਕਮਿਸ਼ਨਰ ਸਾਹਿਬ ਡਾਕਟਰ ਅਕਸ਼ਿਤਾ ਗੁਪਤਾ IAS ਅਤੇ ਮਾਣਯੋਗ ਮੇਅਰ ਨਗਰ ਨਿਗਮ ਫਗਵਾੜਾ ਰਾਮਪਾਲ ਉੱਪਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜਿਹੜਾ CRP dump ਆ ਉਹ ਚੁਕਵਾ ਰਹੇ ਆ। ਸਾਡੇ ਨਾਲ ਸਾਡੇ ਕੌਂਸਲਰ ਸਾਹਿਬ ਵੀ ਮੁਹੱਲੇ ਦੇ, ਉਹ ਵੀ ਸਾਨੂੰ ਮੁਲਾਜ਼ਮਾਂ ਨੂੰ ਕੋਆਪਰੇਟ ਕਰ ਰਹੇ ਆ। ਸਾਡੇ ਮੁਲਾਜ਼ਮ ਸਵੇਰ ਦੇ ਕੰਮ ਕਰ ਰਹੇ ਅੱਜ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਕਿਰਪਾ ਕਰਕੇ ਜਿਹੜਾ ਹੈਗਾ ਵਾ ਇੱਥੇ ਕੂੜਾ ਨਾ ਸਿੱਟਿਆ ਜਾਵੇ। ਪਰ ਫਿਰ ਵੀ ਜੇਕਰ ਕੋਈ ਰਾਤ ਨੂੰ ਸਾਨੂੰ ਪਤਾ ਲੱਗਿਆ ਵਾ ਕਿ ਪ੍ਰਾਈਵੇਟ ਜਿਹੜੇ ਵਹੀਕਲ ਆ ਉਹ ਇੱਥੇ ਬਹੁਤ ਕੂੜਾ ਸਿੱਟ ਕੇ ਜਾਂਦੇ ਆ, ਬਾਹਰੋਂ ਸ਼ਹਿਰ ਤੋਂ ਬਾਹਰੋਂ ਆ ਕੇ ਸਿੱਟ ਕੇ ਜਾਂਦੇ ਆ, ਜਿਹੜਾ ਵੀ ਸਾਡੇ ਧਿਆਨ 'ਚ ਆਇਆ ਅਸੀਂ ਉਹਦਾ ਚਲਾਨ ਵੀ ਕਰਾਂਗੇ। ਤੇ ਅਸੀਂ ਅਪੀਲ ਕਰਦੇ ਹਾਂ ਕਿ ਇੱਥੇ ਕੂੜਾ ਨਾ ਸਿੱਟਿਆ ਜਾਵੇ। ਬਾਕੀ ਅਸੀਂ ਤੁਹਾਡੇ ਚੈਨਲ ਰਾਹੀਂ ਸਮੂਹ ਸ਼ਹਿਰ ਨਿਵਾਸੀਆਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਅਸੀਂ ਨਗਰ ਨਿਗਮ ਦੇ ਸਮੂਹ ਕਰਮਚਾਰੀ ਜਿਹੜਾ ਹੈਗਾ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹਾਂ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇੱਕ ਤਾਂ ਪਲਾਸਟਿਕ ਜਿਹੜਾ ਹੈਗਾ ਵਾ ਉਹ ਵੀ ਨਾ ਇਸਤੇਮਾਲ ਕਰੋ ਤੇ ਇੱਕ ਜਿਹੜਾ ਵਾ ਇੱਥੇ ਕੂੜਾ ਵੀ ਨਾ ਸਿੱਟੋ। ਤੇ ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ
ਸਾਰੇ ਜਿੱਦਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਮੰਤਰੀ ਸਾਹਿਬ ਆਏ ਸੀਗੇ, ਦੌਰਾ ਕਰਕੇ ਗਏ ਆ।
ਹਾਂਜੀ।
ਤੇ ਕੀ ਮਤਲਬ ਕਿ ਅਗਲੀ ਕੀ ਰਣਨੀਤੀ ਹੈ ਇਹਨਾਂ ਦੀ ਆਪਣੀ?
ਦੇਖੋ ਜੀ, ਸਾਡੀ ਜਿਹੜੀ ਸੋਚ ਆ ਉਹ ਇਹ ਆ ਕਿ ਵੀ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਵਾ ਕੂੜਾ ਨਾ ਰਹਿਣ ਦਿੱਤਾ ਜਾਵੇ। ਸ਼ਹਿਰ ਦੇ ਜਿਹੜੇ ਵੀ ਕੂੜਾ ਡੰਪ ਆ, ਉਹਨਾਂ ਨੂੰ ਜਲਦੀ ਅਸੀਂ ਰਿਮੂਵ ਕਰਵਾਵਾਂਗੇ। ਪਿਛਲੇ ਦਿਨੀ ਸਾਡੇ ਮਾਣਯੋਗ ਸਥਾਨਕ ਸਰਕਾਰਾਂ ਬਾਰੇ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਨੇ ਵੀ ਫਗਵਾੜਾ ਨਗਰ ਨਿਗਮ ਦਾ ਦੌਰਾ ਕੀਤਾ ਤੇ ਉਹਨਾਂ ਵੱਲੋਂ ਵੀ ਸਾਨੂੰ ਜਿਹੜਾ ਹੈਗਾ ਦਿਸ਼ਾ ਨਿਰਦੇਸ਼ ਦਿੱਤੇ ਗਏ। ਸਾਡੇ ਕਮਿਸ਼ਨਰ ਸਾਹਿਬ ਜੀ ਨੇ ਵੀ ਜਿਹੜਾ ਹੈਗਾ ਮੁਲਾਜ਼ਮਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੀ ਕੂੜਾ ਜਿਹੜਾ ਹੈਗਾ ਵਾ ਉਹ ਨਾ ਸਿੱਟੋ ਤੇ ਗਿੱਲਾ ਕੂੜਾ ਅਲੱਗ ਤੇ ਸੁੱਕਾ ਕੂੜਾ ਅਲੱਗ ਕਰੋ। ਤੇ ਅਸੀਂ ਜਿਹੜਾ ਹੈਗਾ ਸਮੂਹ ਮੁਲਾਜ਼ਮ, ਸਾਡੇ ਸਮੂਹ ਕਰਮਚਾਰੀ ਜਿਹੜਾ ਹੈਗਾ ਵਾ ਨਗਰ ਨਿਗਮ ਦੇ, ਅਸੀਂ ਲੋਕਾਂ ਦੀ ਸੇਵਾ ਵਿੱਚ ਜਿਹੜਾ ਹੈਗਾ 24 ਘੰਟੇ ਹਾਜ਼ਰ ਹਾਂ ਜੀ।
ਸਰ, ਜਿੱਦਾਂ ਹੁਣ ਇੱਥੋਂ ਡੰਪ ਤਾਂ ਚੱਕ ਹੋ ਜਾਊਗਾ, ਇਹਦੀ ਗਾਂਹ ਪ੍ਰਪੋਜ਼ਲ ਕੀ ਹੈ ਜੇ ਕੋਈ?
ਹਾਂਜੀ। ਗਾਂਹ ਦੇਖੋ ਜੀ, ਸਾਡੇ ਉੱਚ ਅਧਿਕਾਰੀ ਜਿਹੜੇ ਹੈਗੇ ਮਾਣਯੋਗ ਕਮਿਸ਼ਨਰ ਸਾਹਿਬ ਜੀ, ਮੇਅਰ ਸਾਹਿਬ ਜੀ, ਉਹਨਾਂ ਵੱਲੋਂ ਜਿਹੜਾ ਹੈਗਾ ਵਾ ਮੀਟਿੰਗ ਕਰਕੇ ਜਿਹੜਾ ਹੈਗਾ ਵਾ ਇੱਥੇ ਪਾਰਕ ਬਣਾਉਣ ਦਾ ਜਿਹੜਾ ਪ੍ਰਪੋਜ਼ਲ ਜਿਹੜੀ ਆ ਤਿਆਰ ਕੀਤੀ ਜਾ ਰਹੀ ਆ, ਜਿਸ ਨੂੰ ਜਲਦੀ ਹੀ ਜਿਹੜਾ ਹੈਗਾ ਵਾ ਅਮਲੀ ਜਾਮਾ ਪਹਿਨਾ ਦਿੱਤਾ ਜਾਵੇਗਾ ਤੇ ਜਲਦੀ ਹੀ ਆਉਣ ਵਾਲੇ ਦਿਨਾਂ ਵਿੱਚ ਇੱਥੇ ਪਾਰਕ ਦਾ ਜਿਹੜਾ ਹੈਗਾ ਵਾ ਪ੍ਰਪੋਜ਼ਲ ਜਿਹੜੀ ਆ ਉਹ ਤਿਆਰ ਹੋ ਰਹੀ ਆ ਤੇ ਪਾਰਕ ਜਿਹੜਾ ਹੈਗਾ ਵਾ ਇੱਥੇ ਬਣਾ ਦਿੱਤਾ ਜਾਵੇਗਾ ਤੇ ਲੋਕਾਂ ਨੂੰ ਜਿਹੜੀ ਆ ਸਹੂਲਤਾਂ ਉਹ ਮਿਲ ਜਾਣਗੀਆਂ ਜੀ।